ਵੀ 150 ਦੀ ਐਵਰੇਜ ਦਿੰਦਾ, 150 ਦੀ। ਉਹ ਕਾਹਦੇ ਨਾਲ ਬਾਈ? ਇੱਕ ਛੋਟੇ ਜਿਹੇ ਕੰਮ ਨਾਲ। ਆਹ ਚੱਕੋ ਕੰਡੈਂਸਰ, ਇਹਦੇ ਨਾਲ ਦਿੰਦਾ 150 ਦੀ ਐਵਰੇਜ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਲੱਭ ਲਿਆ ਹੱਲ ਜਿਹੜਾ ਮੋਟਰਸਾਈਕਲ 150 ਦੀ ਐਵਰੇਜ ਦੇਣ ਦਾ ਤਰੀਕਾ। ਵੀ 150 ਦੀ ਐਵਰੇਜ ਦਿੰਦਾ, 150 ਦੀ। ਉਹ ਕਾਹਦੇ ਨਾਲ ਬਾਈ? ਇੱਕ ਛੋਟੇ ਜਿਹੇ ਕੰਮ ਨਾਲ। ਆਹ ਚੱਕੋ ਕੰਡੈਂਸਰ, ਇਹਦੇ ਨਾਲ ਦਿੰਦਾ 150 ਦੀ ਐਵਰੇਜ। ਬਹੁਤ ਬਾਈਆਂ ਨੇ ਪ੍ਰੂਫ ਕਰਤਾ ਇਹ ਵੀ ਡਾਟਾ ਤੇਲ ਦਾ ਪਾਓ ਤੇ ਪਿੰਡ ਦੇ ਉੱਤੋਂ ਦੀ ਗੇੜਾ ਦਿਓ। ਬਹੁਤ ਬਾਈਆਂ ਨੇ ਪ੍ਰੂਫ ਕਰਿਆ। ਲੈ ਵੀ ਆਪਾਂ ਪਹਿਲਾਂ ਸਟਾਰਟ ਕਰਕੇ ਦਿਖਾਉਂਦੇ ਆ, ਇਹਨਾਂ ਨਾਲ ਸਟਾਰਟ ਹੁੰਦਾ ਜਾਂ ਨਹੀਂ ਹੁੰਦਾ। ਕਰਦੇ ਆ ਚੈੱਕ, ਆ ਜਾਓ ਕਰਾਂ। ਲੈ ਲੈ ਮੁੰਡਿਆ, ਕੈਮਰਾ ਮਾਰ ਦੇ ਤੇ ਕਿਤੇ ਬਾਈ ਐਨ ਸੋਚਿਆ ਨਾ ਕਰੇ ਵੀ ਹੋਰ ਹੀ ਕੋਈ ਚੀਜ਼ ਲਾਈ ਬੈਠੇ ਨੇ। ਆਹ ਦੇਖੋ ਬਾਈ, ਇਹ ਆਪਾਂ ਇਹਦੇ ਵਿੱਚ ਤਾਰ ਲਾਤੀ, ਠੀਕ ਹੈ ਜੀ। ਤੇ ਦੂਜੀ ਤਾਰ ਲਾਈ ਆਪਾਂ ਪਲੱਗ ਨਾਲ। ਇਹ ਆਹ ਲਾਤੀ ਤਾਰ ਦੂਜੀ ਸਾਈਡ। ਲਈ ਸਾਰੀ ਵੀਡੀਓ ਦੇਖਿਓ ਪੂਰੀ ਗੌਰ ਨਾਲ, ਠੀਕ ਹੈ ਜੀ। ਤਾਂ ਇਹ ਕਮੈਂਟ ਕਰਕੇ ਦੱਸਿਓ, ਜਿੰਨੇ ਵੀ ਵੀਰ ਜੁੜੇ ਹੋਏ ਨੇ ਕਮੈਂਟਾਂ ਦੇ ਵਿੱਚ ਦੱਸਿਓ ਜਰੂਰ ਰਿਪੋਰਟ, ਚੰਗੀ ਮਾੜੀ ਰਿਪੋਰਟ ਜਰੂਰ ਦੱਸਿਓ। ਆਹ ਤਾਰਾਂ ਦੇਖ ਸਕਦੇ ਹੋ ਬਾਈ, ਲਵੇ ਲਿਆ ਕੈਮਰਾ ਵੀ। ਇਹ ਆਹ ਦੇਖੋ ਤਾਰਾਂ। ਤੇ ਲੈ ਵੀ ਹੁਣ ਕਰਾਂਗੇ ਮੋਟਰਸਾਈਕਲ ਸਟਾਰਟ। ਤਾਰਾਂ ਦੇਖ ਸਕਦੇ ਹੋ। ਲੈ ਵੀ ਸਟਾਰਟ ਕਰਕੇ ਦੇਖਦੇ ਜੇ ਗੱਡੀ ਹੁੰਦੀ ਹੈ ਕਿ ਨਹੀਂ ਹੁੰਦੀ। ਆਹ ਕਿਆ ਬਾਤ ਆ ਬਈ, ਗੱਡੀ ਸਟਾਰਟ ਹੈ, ਕਮਾਲ ਹੋ ਗਈ। ਹੈ ਨਾ, ਗੱਡੀ ਸਟਾਰਟ ਹੋ ਗਈ ਯਾਰ। ਦੇਖੋ ਵੀ ਤਾਰਾਂ ਲੱਗੀਆਂ ਪਈਆਂ ਹੁੰਦੀਆਂ, ਲਵੇ ਲਿਆਈ ਲਵੇ ਕੈਮਰਾ ਨੇ। ਆਹ ਦੇਖੋ ਜੀ, ਆਵਾਜ਼ ਵੀ ਸੁਣੋ। ਮੋਟਰਸਾਈਕਲ ਸਟਾਰਟ ਹੈ, ਕਹਿੰਦੇ ਬਈ 150 ਦੀ ਐਵਰੇਜ ਦਿੰਦਾ ਇਹ। ਪੱਕੀ ਗੱਲ ਹੈ ਜਾਂ ਨਾ ਹੈ, ਉਹ ਤੁਹਾਨੂੰ ਅੱਜ ਅਸੀਂ ਪ੍ਰੂਫ ਕਰਾਂਗੇ ਬਈ ਵੀ ਐਵਰੇਜ ਦਿੰਦਾ ਜਾਂ ਨਹੀਂ ਦਿੰਦਾ। ਲੈ ਵੀ ਤੁਹਾਨੂੰ ਦੱਸ ਦਈਏ, ਇਹ ਉਹੀ ਕੰਡੈਂਸਰ ਹੈ ਜਿਹੜਾ ਆਪਾਂ ਪੱਖਿਆਂ ਨੂੰ ਲਾਉਂਦੇ ਆ, ਠੀਕ ਹੈ ਜੀ। ਇਹ ਉਹ ਕੰਡੈਂਸਰ ਹੈ ਜਿਹੜਾ ਪੱਖਿਆਂ ਨੂੰ ਲਾਉਂਦੇ ਆ, ਕਿਉਂਕਿ ਇਹ ਏਸੀ ਕਰੰਟ ਦਾ ਕੰਡੈਂਸਰ ਹੈ ਬਈ, ਏਸੀ ਦਾ ਹੈ, ਤਾਂ ਕਰਕੇ ਜਿਹੜਾ ਆਹ ਕਰੰਟ ਹੈ ਨਾ, ਇਹ ਵੀ ਏਸੀ ਕਰੰਟ ਹੈ, ਏਸੀ ਕਰੰਟ, ਅਲਟਰਨੇਟਰ ਕਰੰਟ ਹੈ, ਇਹ ਕਰੰਟ ਹੈ ਜੀ, ਠੀਕ ਹੈ ਜੀ। ਇਹ ਤਾਂ ਸਟਾਰਟ ਹੁੰਦਾ ਬਈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਐਵੇਂ ਫੇਕ ਵੀਡੀਓ ਪਾਈ ਜਾਂਦੇ ਨੇ ਲੋਕ, ਤੇ ਉਹਦੇ ਕਾਰਨ ਕੋਈ ਪੁੱਛੀ ਜਾਂਦਾ ਯਾਰ ਕਿਵੇਂ 150 ਦੀ ਐਵਰੇਜ ਦਿੰਦਾ ਹੈ ਜਾਂ ਨਹੀਂ ਦਿੰਦਾ। ਇਸ ਕਰਕੇ ਸਾਨੂੰ ਇਹ ਵੀਡੀਓ ਬਣਾਉਣੀ ਪਈ ਹੈ ਵੀ ਕੰਡੈਂਸਰ ਨਾਲ ਕੁਝ ਵੀ ਨਹੀਂ ਹੁੰਦਾ, 1% ਵੀ ਕੋਈ ਨਹੀਂ ਐਵਰੇਜ ਵੱਧਦੀ। ਜੇ ਕੋਈ ਬੰਦਾ ਪ੍ਰੂਫ ਕਰਦਾ ਤਾਂ ਸਾਡੇ ਲਵੇ ਆਵੇ, ਅਸੀਂ ਚੈੱਕ ਕਰਾਂਗੇ, 1% ਵੀ ਫਰਕ ਨਹੀਂ ਪੈਂਦਾ ਬਈ। ਜੇ ਇਹਦੇ ਨਾਲ ਫਰਕ ਪੈਂਦਾ ਹੁੰਦਾ ਤੇ ਕੰਪਨੀਆਂ ਹੁਣ ਬਹੁਤ ਵਧੀਆ ਮੋਟਰਸਾਈਕਲ ਬਣਾ ਚੁੱਕੀ ਹੁੰਦੀ, ਤੇ 150-150 ਦੀ ਐਵਰੇਜ ਬਣਾਉਣ ਵਾਸਤੇ ਬਹੁਤ ਵੱਡਾ ਸੰਘਰਸ਼ ਲੜਨਾ ਪੈਂਦਾ ਹੈ। ਜੇ ਤੁਸੀਂ 60 ਤੋਂ 70 ਦੀ ਐਵਰੇਜ ਕੰਪਨੀ ਤੋਂ ਬਗੈਰ ਵੀ ਬਣਾ ਦੋਗੇ ਨਾ, ਤਾਂ ਵੀ ਬਣਾ ਨਹੀਂ ਸਕਦੇ। ਜਿੰਨੀ ਕੰਪਨੀ ਦਿੰਦੀ ਹੈ ਉਨੀ ਐਵਰੇਜ ਬਣੂ।
ਬਹੁਤ ਬਾਈ ਕਹਿੰਦੇ ਨੇ ਯਾਰ ਸਾਡਾ ਮੋਟਰਸਾਈਕਲ 80 ਦੀ ਐਵਰੇਜ ਦਿੰਦਾ, 90 ਦੀ ਐਵਰੇਜ ਦਿੰਦਾ। ਪਹਿਲਾਂ ਤੁਸੀਂ ਇੰਟਰਨੈਟ ਤੇ ਸਰਚ ਕਰੋ, ਫਿਰ ਚੈੱਕ ਕਰੋ। ਜਿਵੇਂ ਸਹੀ ਪ੍ਰੂਫ ਹੋਊਗਾ ਜਿਹੜਾ ਇੰਟਰਨੈਟ ਤੇ ਦੱਸਿਆ, ਉਹ ਕਿਸੇ ਵੀ ਚੀਜ਼ ਦੀ ਗਲਤੀ ਨਹੀਂ ਹੋਊਗੀ। ਤੇ ਜਿਹੜੀ ਇਹ ਵੀਡੀਓ ਹੈ, ਇਹ ਫੇਕ ਵੀਡੀਓ ਹੈ, ਠੀਕ ਹੈ ਬਈ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜਿਹੜਾ ਕੰਡੈਂਸਰ ਲਾ ਕੇ ਮੋਟਰਸਾਈਕਲ ਆਪਣੀ ਐਵਰੇਜ ਦੇ ਦੇ। ਬਈ ਫੇਰ ਤਾਂ ਲੋਕ ਨਾ ਕੋਈ ਪਲੈਟੀਨਾ ਲਵੇ, ਨਾ ਕੋਈ ਸਿਟੀ 100 ਲਵੇ, ਫੇਰ ਤਾਂ ਬੁਲਟ ਲੈਣ, ਬੁਲਟਾਂ ਦੇ ਕੰਡੈਂਸਰ ਲਾਉਣ ਤੇ 70 ਦੀ ਤਾਂ ਐਵਰੇਜ ਦੇ ਹੀ ਦੇਣੀ ਹੈ। ਜਿਹੜਾ ਪਲੈਟੀਨਾ 150 ਦੀ ਕਹਿੰਦੇ ਨਾ ਉਹ ਦਿੰਦੇ ਐਵਰੇਜ, ਫਿਰ ਬੁਲਟ ਨਾਲ 70 80 ਦੀ ਐਵਰੇਜ ਦੇ ਹੀ ਦੇਣੀ ਹੈ ਬਾਬੇ। ਪਰ ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਚੱਕਰਾਂ ਦੇ ਵਿੱਚ ਲੋਕ ਆਪਣਾ ਟਾਈਮ ਨਾ ਬਰਬਾਦ ਕਰਨ ਬਈ। ਇਸ ਕਰਕੇ ਸਾਨੂੰ ਵੀਡੀਓ ਬਣਾਉਣੀ ਪਈ ਹੈ। ਜੇ ਕੋਈ ਗਲਤੀ ਹੋਏ ਤਾਂ ਸਾਨੂੰ ਮਾਫੀ ਦੇਣਾ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਬਈ। ਲਾਈਕ ਵਾਲਾ ਬਟਨ ਦੱਬ ਦਿਓ।